ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Punjab ਤੇ Punjabi ਤੇ। ਇਸ ਚੈਨਲ ਤੇ ਤੁਹਾਨੂੰ ਪੰਜਾਬ ਦੇ ਸਾਰੇ ਕੰਪੀਟੀਟਿਵ ਐਗਜ਼ਾਮ ਲਈ ਪੰਜਾਬੀ ਵਿਸ਼ੇ ਦੀ ਭਰਪੂਰ ਜਾਣਕਾਰੀ ਦਿੱਤੀ ਜਾਵੇਗੀ। ਤੁਸੀਂ ਆਪਣੇ ਪੇਪਰ ਨਾਲ ਸੰਬੰਧਿਤ ਸਿਲੇਬਸ ਮੁਤਾਬਕ ਕਿਸੇ ਵੀ ਜਾਣਕਾਰੀ ਨੂੰ ਪ੍ਰਾਪਤ ਕਰਨ ਲਈ ਕਮੈਂਟ ਬਾਕਸ ਵਿੱਚ ਮੈਸੇਜ ਕਰ ਸਕਦੇ ਹੋ। ਚੈਨਲ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਦਬਾਓ ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਨਵੀਂ ਵੀਡੀਓ ਪ੍ਰਾਪਤ ਹੋ ਸਕੇ। ਵੱਧ ਤੋਂ ਵੱਧ ਇਸ ਚੈਨਲ ਨੂੰ ਸ਼ੇਅਰ ਕਰੋ। ਪਿਆਰੇ ਵਿਦਿਆਰਥੀਓ, ਧੁਨੀ ਵਿਗਿਆਨ ਦੇ ਭਾਗ ਪਹਿਲਾ ਅਤੇ ਦੂਜੇ ਵਿੱਚ ਆਪਾਂ ਤੁਹਾਡੇ ਨਾਲ ਖੰਡੀ ਧੁਨੀਆਂ ਦੇ ਸਵਰ ਤੇ ਵਿਅੰਜਨ ਬਾਰੇ ਚਰਚਾ ਕਰ ਚੁੱਕੇ ਹਾਂ। ਅੱਜ ਆਪਾਂ ਤੁਹਾਡੇ ਨਾਲ ਧੁਨੀ ਵਿਗਿਆਨ ਦੀਆਂ ਅਖੰਡੀ ਧੁਨੀਆਂ ਬਾਰੇ ਚਰਚਾ ਕਰਾਂਗੇ। ਤਾਂ ਪੰਜਾਬੀ ਦੀਆਂ ਸਾਰੀਆਂ ਧੁਨੀਆਂ ਨੂੰ ਦੋ ਭਾਗਾਂ ਵਿੱਚ ਵੰਡਿਆ ਜਾਂਦਾ ਹੈ, ਖੰਡੀ ਅਤੇ ਅਖੰਡੀ ਧੁਨੀਆਂ। ਖੰਡੀ ਧੁਨੀਆਂ 'ਚ ਵਿਅੰਜਨ, ਸਵਰ ਤੇ ਅਰਧ ਸਵਰ ਆਉਂਦੇ ਹਨ, ਜਦਕਿ ਅਖੰਡੀ ਧੁਨੀਆਂ ਵਿੱਚ ਪਿੱਚ ਜਾਂ ਤਾਨ, ਵਾਕ ਸੁਰ, ਨਾਸਿਕਤਾ ਤੇ ਦਬਾਅ ਨੂੰ ਸ਼ਾਮਲ ਕੀਤਾ ਜਾਂਦਾ ਹੈ। ਅਖੰਡੀ ਧੁਨੀਆਂ ਦਾ ਆਪਣਾ ਬਾਹਰੀ ਅਸਤਿਤਵ ਨਹੀਂ ਹੁੰਦਾ, ਇਹ ਖੰਡੀ ਧੁਨੀਆਂ ਨਾਲ ਲੱਗ ਕੇ ਹੀ ਆਪਣਾ ਕਾਰਜ ਦਰਸਾਉਂਦੀਆਂ ਹਨ, ਭਾਵ ਇਹ ਸੁਤੰਤਰ ਰੂਪ ਵਿੱਚ ਨਹੀਂ ਵਿਚਰਦੀਆਂ। ਇਹਨਾਂ ਦੀ ਵਰਤੋਂ ਦੇ ਨਾਲ ਸ਼ਬਦਾਂ ਦੇ ਅਰਥਾਂ ਵਿੱਚ ਫਰਕ ਪੈ ਜਾਂਦਾ, ਇਸ ਲਈ ਇਹਨਾਂ ਨੂੰ ਆਪਾਂ ਸਾਰਥਕ ਧੁਨੀਆਂ ਕਹਿ ਸਕਦੇ ਹਾਂ। ਤਾਂ ਹੁਣ ਅਸੀਂ ਗੱਲ ਕਰਾਂਗੇ ਸੁਰ ਬਾਰੇ। ਸੁਰ ਕੀ ਹੁੰਦਾ? ਸੁਰ ਦਾ ਬੋਲ ਆਧਾਰ ਸੁਰ ਤੰਦਾਂ ਦੀ ਕੰਬਣੀ ਜਾਂ ਪਿੱਚ ਹੈ। ਇੱਥੇ ਤੰਦਾਂ ਟਾਈਪਿੰਗ ਵਿੱਚ ਗਲਤ ਹੋ ਗਿਆ, ਤਾਂ ਇੱਥੇ ਤੰਦਾਂ ਆਊਗਾ। ਸੁਰ ਤੰਦਾਂ ਦੀ ਕੰਬਣੀ ਜਾਂ ਪਿੱਚ ਹੈ। ਸੁਰ ਤੰਦਾਂ ਦੀ ਕੰਬਣੀ ਵਿੱਚ ਆਇਆ ਉਤਰਾਅ ਚੜ੍ਹਾਅ ਕਈ ਵਾਰ ਭਾਸ਼ਾ ਪੱਧਰ 'ਤੇ ਸਾਰਥਕ ਹੁੰਦਾ ਹੈ, ਜਿਸ ਨੂੰ ਸੁਰ ਆਖਿਆ ਜਾਂਦਾ ਹੈ। ਜਿਵੇਂ ਸੁਰ ਤਿੰਨ ਤਰ੍ਹਾਂ ਦੀ ਹੁੰਦੀ ਹੈ, ਉੱਚੀ, ਨੀਵੀਂ ਅਤੇ ਪੱਧਰੀ। ਹੁਣ ਜਿਸ ਤਰ੍ਹਾਂ ਤੁਹਾਡੇ ਕੋਲੇ ਘਰ ਸ਼ਬਦ ਆ, ਤਾਂ ਇੱਥੇ ਜਿਹੜਾ ਸੁਰ ਆ ਉਹ ਸ਼ਬਦ ਪੱਧਰ 'ਤੇ ਸਾਰਥਕ ਆ। ਇਸ ਲਈ ਘਰ ਨੀਵੀਂ ਸੁਰ ਦੇ ਵਿੱਚ ਹਮੇਸ਼ਾ ਅਸੀਂ ਘਰ ਨੂੰ, ਘੱਗੇ ਨੂੰ ਕੱਕੇ ਵਿੱਚ ਤਬਦੀਲ ਕਰ ਲੈਂਦੇ ਹਾਂ, ਘਰ। ਤਾਂ ਇੱਥੇ ਸਾਡੇ ਕੋਲੇ ਘੱਗਾ ਜਿਹੜਾ ਕੱਕੇ ਵਿੱਚ ਤਬਦੀਲ ਹੋ ਜਾਂਦਾ ਨੀਵੀਂ ਸੁਰ ਦੇ ਵਿੱਚ। ਉੱਚੀ ਸੁਰ ਦੇ ਵਿੱਚ ਲਾਭ, ਤਾਂ ਲ ਆ ਬ, ਤਾਂ ਇਹਦਾ ਜਿਹੜਾ ਬਣਤਰ ਆ ਸ਼ਬਦ ਲਾਭ ਦਾ, ਇੱਥੇ ਸਾਡੇ ਕੋਲੇ ਸੁਰ ਉੱਚੀ ਸ਼ਬਦ ਦੇ ਵਿੱਚ ਸ਼ਬਦ ਪੱਧਰ ਦੇ ਉੱਤੇ ਸਾਰਥਕ ਹੈ। ਹੁਣ ਗੱਲ ਕਰਾਂਗੇ ਬਲ ਜਾਂ ਦਬਾਅ ਦੀ। ਤਾਂ ਪੰਜਾਬੀ ਦੀ ਜਿਸ ਧੁਨੀ ਨੂੰ ਉਚਾਰਨ ਲੱਗਿਆਂ ਜ਼ਿਆਦਾ ਦਬਾਅ ਪਾਇਆ ਜਾਂਦਾ ਹੋਵੇ, ਉਸ ਨੂੰ ਦਬਾਅ ਜਾਂ ਬਲ ਵਾਲੀ ਧੁਨੀ ਕਿਹਾ ਜਾਂਦਾ ਹੈ, ਜਿਸ ਨੂੰ ਅੰਕਿਤ ਕਰਨ ਲਈ ਅੱਧਕ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ। ਇਹ ਬਲ ਪੰਜਾਬੀ 'ਚ ਵੈਸੇ ਤਾਂ ਕਿਸੇ ਹਰਸਵ ਸਵਰ 'ਤੇ ਆਉਂਦਾ ਹੈ, ਪਰ ਇਸ ਦਾ ਪ੍ਰਭਾਵ ਅੱਗੇ ਪਿੱਛੇ ਆਉਣ ਵਾਲੇ ਵਿਅੰਜਨਾਂ 'ਤੇ ਵੀ ਪੈਂਦਾ ਹੈ। ਦੇਵਨਾਗਰੀ ਅਤੇ ਰੋਮਨ ਆਦਿ 'ਚ ਇਸ ਨੂੰ ਅੰਕਿਤ ਕਰਨ ਲਈ ਦੂਹਰੇ ਅੱਖਰ ਪਾਏ ਜਾਂਦੇ ਹਨ, ਪਰ ਪੰਜਾਬੀ 'ਚ ਇਸ ਤਰ੍ਹਾਂ ਨਹੀਂ ਕੀਤਾ ਜਾਂਦਾ, ਸਗੋਂ ਜਿਸ ਧੁਨੀ 'ਤੇ ਬਲ ਆਉਂਦਾ ਹੈ ਉਸ 'ਤੇ ਅੱਧਕ ਦਾ ਨਿਸ਼ਾਨ ਪਾ ਦਿੱਤਾ ਜਾਂਦਾ ਹੈ। ਇਹ ਪੰਜਾਬੀ ਦੀ ਇੱਕ ਵਿਲੱਖਣ ਧੁਨੀ ਹੈ। ਇਸ ਦੀ ਵਰਤੋਂ ਕਰਨ ਦੇ ਨਾਲ ਉਚਾਰਨ ਦੇ ਨਾਲ ਨਾਲ ਅਰਥਾਂ 'ਚ ਵੀ ਫਰਕ ਆ ਜਾਂਦਾ ਹੈ। ਜਿਵੇਂ ਸੱਤ, ਤੇ ਸੱਤ, ਦਸ ਤੇ ਦਸ, ਪਤਾ ਤੇ ਪੱਤਾ, ਪਿਤਾ ਤੇ ਪਿੱਤਾ। ਤਾਂ ਇਹਨਾਂ ਸ਼ਬਦਾਂ ਤੋਂ ਤੁਹਾਨੂੰ ਸਪਸ਼ਟ ਹੁੰਦਾ ਹੋਵੇਗਾ ਵੀ ਅੱਧਕ ਪਾਉਣ ਨਾਲ ਦਬਾਅ ਆਉਂਦਾ ਅਤੇ ਦਬਾਅ ਆਉਣ ਦੇ ਨਾਲ ਇਹਨਾਂ ਸ਼ਬਦਾਂ ਦੇ ਅਰਥਾਂ ਵਿੱਚ ਵੀ ਫਰਕ ਪੈ ਜਾਂਦਾ। ਉਸ ਤੋਂ ਬਾਅਦ ਸਾਡੇ ਕੋਲ ਆ ਸੰਗਮ। ਤਾਂ ਸੰਗਮ ਨੂੰ ਸਮਝਣਾ ਪਹਿਲਾਂ ਬਹੁਤ ਜ਼ਰੂਰੀ ਆ। ਸੰਗਮ ਹੁੰਦਾ ਕੀ ਆ? ਤਾਂ ਸੰਗਮ ਦਾ ਮਤਲਬ ਠਹਿਰਾਅ ਹੀ ਹੁੰਦਾ ਹੈ। ਜਦੋਂ ਅਸੀਂ ਵਾਕਾਂ ਦੇ ਵਿੱਚ ਠਹਿਰਾਅ ਦਾ ਪੱਧਰ ਅੱਗੇ ਪਿੱਛੇ ਕਰਦੇ ਹਾਂ ਜਾਂ ਠਹਿਰਾਅ ਦੀ ਸਥਿਤੀ ਆ ਜਿਹੜੀ ਉਹਨੂੰ ਅੱਗੇ ਪਿੱਛੇ ਕਰਦੇ ਹਾਂ, ਤਾਂ ਉਹਨਾਂ ਵਾਕਾਂ ਦੇ ਅਰਥ ਆ ਜਿਹੜੇ ਉਹ ਸਾਰੇ ਦੇ ਸਾਰੇ ਬਦਲੇ ਜਾਂਦੇ ਹਨ। ਧਿਆਨ ਨਾਲ ਸਮਝਣ ਵਾਲੀ ਗੱਲ ਆ, ਕਈ ਵਾਰ ਵਾਕ ਦੇ ਕੁਝ ਹਿੱਸਿਆਂ ਨੂੰ ਆਪਸ ਵਿੱਚ ਸੰਘਣੇ ਉਚਾਰੇ ਜਾਣ ਨਾਲ ਵਾਕ ਦੇ ਅਰਥਾਂ ਵਿੱਚ ਫਰਕ ਪੈ ਜਾਂਦਾ ਹੈ, ਜਿਸ ਨੂੰ ਸੰਗਮ ਆਖਦੇ ਹਨ। Punjabi ਵਿੱਚ ਸੰਗਮ ਇੱਕ ਸਾਰਥਿਕ ਧੁਨੀਮ ਹੈ ਜਾਂ ਧੁਨੀ ਵੀ ਕਹਿ ਸਕਦੇ ਹਾਂ, ਜਿਸ ਨਾਲ ਸ਼ਬਦਾਂ ਦੇ ਅਰਥ ਤਾਂ ਨਹੀਂ ਬਦਲਦੇ ਪਰ ਵਾਕ ਦੇ ਅਰਥ ਬਦਲ ਜਾਂਦੇ ਹਨ। ਹੁਣ ਸੰਗਮ ਆ ਜਿਹੜਾ, ਇਹ ਵੀ ਸ਼ਬਦ ਪੱਧਰ 'ਤੇ ਸਾਰਥਿਕ ਨਹੀਂ ਆ, ਇਹ ਵਾਕ ਪੱਧਰ 'ਤੇ ਸਾਰਥਿਕ ਆ। ਲਿਖਣ ਵਿੱਚ ਇਸ ਨੂੰ ਕੌਮੇ ਦੁਆਰਾ ਅੰਕਿਤ ਕੀਤਾ ਜਾਂਦਾ ਹੈ, ਜਦਕਿ ਭਾਸ਼ਾ ਵਿਗਿਆਨ ਵਿੱਚ ਇਸ ਨੂੰ ਹੈਸ਼ ਨਾਲ ਅੰਕਿਤ ਕੀਤਾ ਜਾਂਦਾ ਹੈ। ਹੁਣ ਇੱਥੋਂ ਤੁਹਾਨੂੰ ਸੰਗਮ ਬਾਰੇ ਪੂਰੀ ਸਪਸ਼ਟ ਹੋ ਜਾਏਗਾ ਪੂਰਾ। ਜਿਸ ਤਰ੍ਹਾਂ ਇਹਦੇ ਵਿੱਚ ਲਿਖਿਆ ਰੋਕੋ ਨਾ ਜਾਣ ਦਿਓ, ਤਾਂ ਇੱਥੋਂ ਤੁਹਾਨੂੰ ਸਪਸ਼ਟ ਹੋ ਗਿਆ ਵੀ ਠਹਿਰਾਅ ਜਦੋਂ ਰੋਕੋ ਤੋਂ ਬਾਅਦ ਆਊਗਾ ਤਾਂ ਮਤਲਬ ਜਿਸ ਬੰਦੇ ਨੂੰ ਤੁਸੀਂ ਜਾਣ ਤੋਂ, ਕੋਈ ਜਾ ਰਿਹਾ, ਉਹਨੂੰ ਜਾਣ ਤੋਂ ਰੋਕ ਰਹੇ ਹੋ। ਜਦੋਂ ਤੁਹਾਡਾ ਠਹਿਰਾਅ ਰੋਕੋ ਨਾ ਜਾਣ ਦਿਓ, ਤਾਂ ਭਾਵ ਇੱਥੇ ਤੁਹਾਡਾ ਇਹ ਮਤਲਬ ਹੋ ਗਿਆ ਵੀ ਤੁਸੀਂ ਜਾਣ ਵਾਲੇ ਬੰਦੇ ਨੂੰ ਰੋਕ ਨਹੀਂ ਰਹੇ, ਉਹਨੂੰ ਜਾਣ ਦੇਣ ਲਈ ਹਦਾਇਤ ਕਰ ਰਹੇ ਹੋ। ਤਾਂ ਇਸ ਦੇ ਸੰਗਮ ਦੇ ਵਿੱਚ ਵਾਕ ਪੱਧਰ 'ਤੇ ਠਹਿਰਾਅ ਦੀ ਸਥਿਤੀ ਹੀ ਵਾਕ ਦੇ ਅਰਥਾਂ ਨੂੰ ਬਦਲ ਦਿੰਦੀ ਹੈ। ਜਦੋਂ ਰੋਕੋ ਤੋਂ ਬਾਅਦ ਠਹਿਰਾਅ ਆ ਗਿਆ ਤਾਂ ਸਮਝ ਲਓ ਵੀ ਅਸੀਂ ਜਾਣ ਵਾਲੇ ਨੂੰ ਰੋਕ ਰਹੇ ਹਾਂ। ਜਿਸ ਤਰ੍ਹਾਂ ਰੋਕੋ ਨਾ ਜਾਣ ਦਿਓ, ਭਾਵ ਰੋਕ ਲਓ, ਰੋਕੋ ਨਾ ਜਾਣ ਦਿਓ, ਤਾਂ ਜਿੱਥੇ ਠਹਿਰਾਅ ਹੁਣ ਰੋਕੋ ਨਾ ਤੋਂ ਬਾਅਦ ਆਇਆ ਤੇ ਇੱਥੇ ਮਤਲਬ ਜਾਣ ਦਿਓ। ਹੁਣ ਅਸੀਂ ਗੱਲ ਕਰਾਂਗੇ ਨਾਸਿਕਤਾ ਦੀ। ਜਿਨ੍ਹਾਂ ਧੁਨੀਆਂ ਨੂੰ ਉਚਾਰਨ ਲਈ ਫੇਫੜਿਆਂ 'ਚੋਂ ਆਉਂਦੀ ਹਵਾ ਨੂੰ ਮੂੰਹ 'ਚੋਂ ਬਾਹਰ ਕੱਢਣ ਦੇ ਨਾਲ ਨਾਲ ਕੁਝ ਹਿੱਸਾ ਹਵਾ ਦਾ ਕੁਝ ਹਿੱਸਾ ਨੱਕ ਰਾਹੀਂ ਵੀ ਬਾਹਰ ਆਵੇ ਤਾਂ ਉਹ ਧੁਨੀਆਂ ਨਾਸਕੀ ਧੁਨੀਆਂ ਹੁੰਦੀਆਂ ਹਨ। Punjabi ਵਿੱਚ ਨਈਆਂ, ਅਈਆਂ, ਨਾਣਾ, ਨੰਨਾ ਅਤੇ ਮੰਮਾ ਪੰਜ ਨਾਸਕੀ ਧੁਨੀਆਂ ਹਨ। ਚੱਚਾ ਇੱਥੇ ਟਾਈਪਿੰਗ ਦੇ ਵਿੱਚ ਗਲਤੀ ਹੋਣ ਨਾਲ ਆ ਗਿਆ। ਨਈਆਂ, ਅਈਆਂ, ਆ ਵਾਵਾ ਜਿਹੜਾ ਇਹ ਅਈਆਂ, ਨਾਣਾ, ਨੰਨਾ ਅਤੇ ਮੰਮਾ, ਇਹ ਕਲੈਰੀਕਲ ਮਿਸਟੇਕ ਕਹਿ ਸਕਦੇ ਹਾਂ। ਤਾਂ ਚੱਚਾ ਅਤੇ ਵਾਵਾ ਨਾਸਕੀ ਧੁਨੀਆਂ ਨਹੀਂ ਹਨ, ਇੱਥੇ ਅਈਆਂ ਅਤੇ ਨਈਆਂ ਆਊਗਾ।
ਨਾਸਕੀ ਧੁਨੀਆਂ ਹਨ, ਪਰੰਤੂ ਕਈ ਥਾਵਾਂ 'ਤੇ ਜਦੋਂ ਨਾਸਕੀ ਧੁਨੀਆਂ ਦੀ ਆਵਾਜ਼ ਘੱਟ ਹੋਵੇ ਤਾਂ ਉੱਥੇ ਅਸੀਂ ਬਿੰਦੀ ਅਤੇ ਟਿੱਪੀ ਦੀ ਵਰਤੋਂ ਕਰ ਲੈਂਦੇ ਹਾਂ। ਨਾਸਕੀ ਧੁਨੀਆਂ ਦੀ ਵਰਤੋਂ ਕਰਨ ਨਾਲ ਸ਼ਬਦਾਂ ਦੇ ਅਰਥ ਬਦਲ ਜਾਂਦੇ ਹਨ, ਜਿਵੇਂ ਬਾਗ। ਬਾਗ ਹੁੰਦਾ ਬੂਟਿਆਂ ਦਾ, ਬਹੁਗਿਣਤੀ ਬੂਟਿਆਂ ਦੇ ਸਮੂਹ ਨੂੰ ਬਾਗ ਕਿਹਾ ਜਾਂਦਾ, ਫਲਦਾਰ ਬੂਟਿਆਂ ਦੇ। ਤਾਂ ਬਾਂਗ, ਬਾਂਗ ਕੀ ਹੁੰਦੀ ਹੈ? ਇੱਕ ਆਵਾਜ਼, ਜਿਸ ਤਰ੍ਹਾਂ ਅਸੀਂ ਮੁਰਗੇ ਦੀ ਜਾਂ ਕੁੱਕੜ ਦੀ ਆਵਾਜ਼ ਨੂੰ ਬਾਂਗ ਕਹਿ ਦਿੰਦੇ ਹਾਂ। ਸਤ ਅਤੇ ਸੰਤ, ਠੀਕ ਹੈ। ਹੁਣ ਇੱਥੇ ਸਤ ਅਤੇ ਸੰਤ ਦੇ ਵਿੱਚ ਟਿੱਪੀ ਲਾਉਣ ਦੇ ਨਾਲ ਜਿਹੜੀ ਸਾਡੀ ਆਵਾਜ਼ ਨੱਕ ਵਿੱਚ ਆਉਣ ਦੇ ਨਾਲ ਇਹਨਾਂ ਦੇ ਅਰਥਾਂ ਵਿੱਚ ਫਰਕ ਪੈ ਗਿਆ। ਸਤ ਦਾ ਮਤਲਬ ਰਸ ਹੁੰਦਾ ਅਤੇ ਸੰਤ ਦਾ ਮਤਲਬ ਸਾਧ ਹੁੰਦਾ। ਅੱਗ ਅਤੇ ਅੰਗ, ਹੁਣ ਅੱਗ 'ਤੇ ਦਬਾਅ ਦੇਣ ਨਾਲ ਅੱਗ ਦਾ ਮਤਲਬ ਤੁਹਾਨੂੰ ਪਤਾ ਹੀ ਆ ਅਤੇ ਅੰਗ ਸਾਡੇ ਕਿਸੇ ਵੀ ਸਰੀਰ ਦਾ ਕਹਿ ਸਕਦੇ ਹਾਂ ਜਾਂ ਕਿਸੇ ਚੀਜ਼ ਦਾ ਹਿੱਸਾ, ਉਹਨੂੰ ਅਸੀਂ ਅੰਗ ਕਹਿ ਸਕਦੇ ਹਾਂ। ਤਾਂ ਨਾਸਿਕਤਾ, ਨੱਕ ਵਿੱਚ ਦੀ ਆਵਾਜ਼ ਆਉਣ ਦੇ ਨਾਲ ਨਾਲ ਸ਼ਬਦਾਂ ਦੇ ਅਰਥਾਂ ਵਿੱਚ ਵੀ ਫਰਕ ਪੈਂਦਾ। ਬਿੰਦੀ ਅਤੇ ਟਿੱਪੀ ਦੀ ਵਰਤੋਂ ਅਸਲ 'ਚ ਉਸ ਥਾਂ 'ਤੇ ਕੀਤੀ ਜਾਂਦੀ ਹੈ ਜਿੱਥੇ ਪੂਰਨ ਨਾਸਿਕਤਾ ਦੀ ਥਾਂ 'ਤੇ ਅਰਧ ਨਾਸਿਕਤਾ ਆਉਂਦੀ ਹੋਵੇ। ਹਾਂ, ਹੁਣ ਅਸੀਂ ਗੱਲ ਕਰਾਂਗੇ ਵੀ ਬਿੰਦੀ ਅਤੇ ਟਿੱਪੀ ਸਾਡੀ ਕਦੋਂ ਲੱਗਦੀ ਹੈ, ਜਦੋਂ ਅਸੀਂ ਨਾਸਿਕਤਾ ਨੂੰ ਪੂਰੇ ਰੂਪ ਵਿੱਚ ਨਾ ਪ੍ਰਗਟ ਕਰਨਾ ਹੋਵੇ। ਇਸ ਦੀ ਬਿੰਦੀ ਅਤੇ ਟਿੱਪੀ ਦੋਵਾਂ ਨੂੰ ਅਰਧਨਾਸਕੀ ਧੁਨੀਆਂ ਵੀ ਕਿਹਾ ਜਾਂਦਾ। ਤਾਂ ਪੇਪਰ ਵਿੱਚ ਕੁਐਸਚਨ ਪੁੱਛਿਆ ਜਾ ਸਕਦਾ ਹੈ ਵੀ ਅਰਧਨਾਸਕੀ ਧੁਨੀਆਂ ਕਿਹੜੀਆਂ ਹਨ, ਤਾਂ ਬਿੰਦੀ ਅਤੇ ਟਿੱਪੀ ਹੈ ਜਿਹੜੀ ਉਹ ਅਰਧਨਾਸਕੀ ਧੁਨੀਆਂ ਨੂੰ ਪ੍ਰਗਟ ਕਰਦੀ ਆ। ਪੰਜਾਬੀ ਵਿੱਚ ਮੁਕਤਾ, ਸਿਹਾਰੀ, ਔਂਕੜ ਅਤੇ ਦੁਲੈਂਕੜ ਨਾਲ ਟਿੱਪੀ ਦੀ ਵਰਤੋਂ ਕੀਤੀ ਜਾਂਦੀ ਹੈ। ਜਿਵੇਂ ਸੰਤ, ਤਾਂ ਇੱਥੇ ਸੱਸਾ ਮੁਕਤਾ, ਕੁੰਜ ਔਂਕੜ ਆ, ਨੂੰ ਦੁਲੈਂਕੜ ਆ ਅਤੇ ਕਿੰਨ ਦੇ ਵਿੱਚ ਸਿਹਾਰੀ ਦੇ ਨਾਲ ਅਸੀਂ ਮਤਲਬ ਟਿੱਪੀ ਦੀ ਵਰਤੋਂ ਕੀਤੀ ਆ। ਇੱਥੇ ਇੱਕ ਅਪਵਾਦ ਹੈ, ਉਹ ਹੈ ਊੜੇ ਦੇ ਨਾਲ ਜਿੱਥੇ ਨਾਸਿਕਤਾ ਆਉਂਦੀ ਹੈ, ਟਿੱਪੀ ਦੀ ਥਾਂ ਬਿੰਦੀ ਦੀ ਵਰਤੋਂ ਕੀਤੀ ਜਾਂਦੀ ਹੈ, ਜਿਵੇਂ ਉਂਗਲ, ਊਂਘ ਆਦਿ। ਇਸ ਤਰ੍ਹਾਂ ਕੰਨਾ, ਬਿਹਾਰੀ, ਲਾਂ, ਦੁਲਾਂ, ਹੋੜਾ, ਕਨੌੜਾ ਨਾਲ ਬਿੰਦੀ ਦਾ ਪ੍ਰਯੋਗ ਕੀਤਾ ਜਾਂਦਾ ਹੈ। ਤਾਂ ਬਿੰਦੀ ਦਾ ਵੀ ਮਕਸਦ ਨੱਕ ਵਿੱਚ ਦੀ ਆਵਾਜ਼ ਪੈਦਾ ਕਰਨਾ, ਇਹ ਵੀ ਅਰਧ ਧੁਨੀ ਆ, ਅਤੇ ਟਿੱਪੀ ਦਾ ਵੀ ਮਤਲਬ ਨੱਕ ਵਿੱਚ ਦੀ ਆਵਾਜ਼ ਪੈਦਾ ਕਰਨਾ ਹੈ। ਹੁਣ ਅਸੀਂ ਗੱਲ ਕਰਾਂਗੇ ਵਾਕ ਸੁਰ ਦੀ। ਜਦੋਂ ਤਾਂ ਮਤਲਬ ਸ਼ਬਦ ਪੱਧਰ 'ਤੇ ਸਾਰਥਕ ਹੋਵੇ ਤਾਂ ਉਦੋਂ ਅਸੀਂ ਕਹਿੰਦੇ ਹਾਂ ਸੁਰ। ਜਦੋਂ ਭਾਸ਼ਾ ਸ਼ਬਦ ਪੱਧਰ 'ਤੇ ਸਾਰਥਕ ਹੋਵੇ ਤਾਂ ਸੁਰ, ਅਤੇ ਜਦੋਂ ਵਾਕ ਸੁਰ, ਜਦੋਂ ਇਹ ਵਾਕ ਦੇ ਪੱਧਰ ਦੇ ਉੱਤੇ ਸਾਰਥਕ ਹੋਵੇ। ਪੰਜਾਬੀ ਵਿੱਚ ਸੁਰ ਦਾ ਸੰਬੰਧ ਸ਼ਬਦਾਂ ਨਾਲ ਹੁੰਦਾ ਹੈ, ਪਰ ਕਈ ਵਾਰ ਪਿੱਚ ਵਿੱਚ ਆਉਣ ਵਾਲੇ ਉਤਰਾਅ ਚੜ੍ਹਾਅ ਵਾਕ ਦੇ ਅਰਥ ਨੂੰ ਤਬਦੀਲ ਕਰ ਦਿੰਦੇ ਹਨ। ਅਜਿਹੀ ਭਾਸ਼ਾਈ ਵਰਤਾਰੇ ਨੂੰ ਵਾਕ ਸੁਰ ਆਖਿਆ ਜਾਂਦਾ ਹੈ। ਤਾਂ ਵਾਕ ਸੁਰ ਆਉਣ ਨਾਲ ਵਾਕ ਵਿਚਲੇ ਸ਼ਬਦਾਂ ਦੇ ਅਰਥਾਂ ਵਿੱਚ ਕੋਈ ਫਰਕ ਨਹੀਂ ਪੈਂਦਾ, ਪੂਰੇ ਵਾਕ ਦੇ ਅਰਥ ਬਦਲ ਜਾਂਦੇ ਹਨ। ਜਿਸ ਤਰ੍ਹਾਂ ਦੇਖੋ ਹੁਣ ਇੱਥੇ ਪਹਿਲੇ ਦੇ ਵਿੱਚ ਕੀ ਆ, ਹਰਪ੍ਰੀਤ ਆ ਗਿਆ ਹੈ, ਤਾਂ ਇਹਨੂੰ ਅਸੀਂ ਡੰਡੀ ਨਾਲ ਪ੍ਰਗਟ ਕੀਤਾ, ਤਾਂ ਭਾਵ ਅਸੀਂ ਸੂਚਨਾ ਦੇ ਰਹੇ ਹਾਂ ਵੀ ਹਰਪ੍ਰੀਤ ਆ ਗਿਆ ਹੈ। ਹੁਣ ਦੂਜੇ ਵਿੱਚ ਅਸੀਂ ਪੁੱਛ ਰਹੇ ਹਾਂ ਵੀ ਹਰਪ੍ਰੀਤ ਆ ਗਿਆ, ਭਾਵ ਸਾਡੇ ਬਲ ਦੇਣ ਦੇ ਨਾਲ ਹੀ ਉਹ ਪ੍ਰਸ਼ਨਵਾਚੀ ਹੋ ਗਿਆ। ਤਾਂ ਇੱਥੇ ਅਸੀਂ ਪੁੱਛ ਰਹੇ ਹਾਂ ਵੀ ਹਰਪ੍ਰੀਤ ਆ ਗਿਆ। ਤਾਂ ਤੀਸਰੇ ਦੇ ਵਿੱਚ ਹਰਪ੍ਰੀਤ ਆ ਗਿਆ, ਇੱਥੇ ਅਸੀਂ ਆਪਦੀਆਂ ਵਿਸਮਿਕ ਭਾਵਨਾਵਾਂ ਪੈਦਾ ਕਰਦੇ ਹਾਂ, ਹੈਰਾਨੀਜਨਕ ਭਾਵਨਾਵਾਂ ਪੈਦਾ ਕਰਦੇ ਹਾਂ। ਤਾਂ ਇਸੇ ਲਈ ਜਦੋਂ ਵਾਕ ਸੁਰ ਦੇ ਵਿੱਚ ਸ਼ਬਦਾਂ ਦੇ ਅਰਥਾਂ ਦੇ ਵਿੱਚ ਨਹੀਂ ਫਰਕ ਪੈਂਦਾ, ਪੂਰੇ ਵਾਕ ਦਾ ਅਰਥ ਬਦਲ ਜਾਂਦਾ। ਜਦੋਂ ਧੁਨੀਆਂ ਸ਼ਬਦ ਪੱਧਰ 'ਤੇ ਸਾਰਥਕ ਹੋਣ ਤਾਂ ਉਦੋਂ ਅਸੀਂ ਉਹਨੂੰ ਸੁਰ ਕਹਿੰਦੇ ਹਾਂ, ਅਤੇ ਪਰ ਜਦੋਂ ਵਾਕ ਪੱਧਰ 'ਤੇ ਹੋਣ ਤਾਂ ਅਸੀਂ ਉਹਨੂੰ ਵਾਕ ਸੁਰ ਆਖਦੇ ਹਾਂ।